ਆਮਲ ਉੱਠਿਆ ਗਿਆ ਆਮਲ ਉੱਠਿਆ ਗਿਆ ਨਹੀਂ ਨਹੀਂ ਮੇਰੇ ਇਸ ਨੂੰ ਭਾਈ ਕਰੋ ਮੇਰਾ 4 ਬੇਡੀਆਂ ਕੋਈ ਤਨੀ ਮੈਂ ਗਏ ਆਹ ਕਿਤਨੀ ਹੋਈ ਹੋਣਾ ਲੱਲਿਆ ਹਾਏ ਮੇਰਾ ਪੁੱਤਰ ਖੋਲਿਆ ਮੇਰੇ ਕੋ ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਨਜ਼ਦੀਕੀ ਪਿੰਡ ਪਹਾੜਾ ਦੇ ਰਹਿਣ ਵਾਲੇ 26 ਸਾਲ ਦੇ ਨੌਜਵਾਨ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਪਰਿਵਾਰ ਦਾ ਦੋਸ਼ ਹੈ ਕਿ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਤੇ ਉਸ ਦੀ ਪਤਨੀ ਵੱਲੋਂ ਉਹਨਾਂ ਦੇ ਘਰ ਆ ਕੇ ਮ੍ਰਿਤਕ ਸਰਵੰਦੀ ਮਾਰਕੁਟਾਈ ਕੀਤੀ ਗਈ ਸੀ ਅਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ ਕਿ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਮਾਮਲਾ ਪ੍ਰੇਮ ਸੰਬੰਧਾਂ ਦਾ ਦੱਸਿਆ ਜਾ ਰਿਹਾ ਹੈ। ਗੁਰਦਾਸਪੁਰ ਤੋਂ ਉਹ ਰਿਪੋਰਟ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਢੱਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ਟੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਟੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਇ ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕਾਇਆ ਮਾਰਨ ਮੂਰਨ ਦਾ ਬੜਾ ਮਾਰ ਆਇਆ ਉਹਨੂੰ ਮੇਰੇ ਭਰਾ ਨੂੰ ਉਹਨੂੰ ਡਾਰ ਗਿਆ ਬਹੁ ਕੇ ਦੇ ਕੇ ਤੈਨੂੰ ਮਾਰ ਹੀ ਦੇਣਾ ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਮਰ ਗਿਆ ਉਸੇ ਵੇਲੇ ਉਹ ਨਹੀਂ ਸ਼ੰਭੀ ਸਾਲੇ ਆ ਜੀ ਸਰਵਰਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਨਾਸਰਜੀਤ ਰਾਜ ਹੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ ਮੇਰਾ ਬੇੜਾ ਦਾ ਨਾਮ ਸਰਵਰਨ ਕੁਮਾਰ ਪੁੱਤਰ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇੜਾ ਘਰ ਆਇਆ ਘਰ ਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤਾਂ ਮੇਰਾ ਬੱਚਾ ਘਰ ਹੀ ਉਹਦੇ ਪਿੰਡ ਦੇ ਪਿੰਡ ਦੇ ਕੁੜੀ ਤੇ ਉਹਨਾਂ ਨਾਲ ਜਵਾਈ ਆ ਗਏ ਸਿੱਧਾ ਘਰ ਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਤੇ ਤੇ ਉਹਨੂੰ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਬ ਦਿੱਤਾ ਜਾਏ ਮੈਨੂੰ ਇਨਸਾਬ ਦਿੱਤਾ ਜਾਏ ਕਿੰਨੇ ਬੱਚੇ ਤਾਂ ਬੱਚੇ ਮੈਂ 4 ਗੁੱਡੀਆਂ ਤੇ ਮੈਂ ਇਕੱਲਾ ਕਲਾ ਬੱਚਾ ਹੀ ਤੇ ਮੇਰਾ ਮੇਰੀ ਸਨਸਾਮ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਜਰਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜੈਂਸੀ ਚ ਹਾਲਫਰ ਦਾ ਕੰਮ ਕਰਨਾ ਮਦਨਾਤ ਜੀ ਗਾਜਨ ਜੀ ਜਿਸ ਮੈਂ ਹਲਪਤਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਉੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਆਪਰੇਟਰ ਹੀ ਇਹਨਾਂ ਦਾ ਟਰੱਕ ਡਰਾਈਵਰ ਆਪਰੇਟਰ ਜੀ ਕੰਮ ਕਰਦਾ ਸੀ ਕੰਪਲੀਟ ਕਰਤੀ ਇਹ ਪੁਲਿਸ ਨੇ ਪੁਲਿਸਰ ਕੰਪਲੇਂਟ ਕਰ ਕਹੇਤਾ ਕਿ ਕੰਮ ਸੁਣਵਾਈ ਲਿਖਣਾ ਆਇਆ ਸੁਣਵਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੇਰੇ ਨੇ ਮੈਂ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਮੈਨੂੰ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹਜੇ ਤੱਕ ਨਹੀਂ ਹੋਈ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਰ ਦਾ 9:00 ਦਾ ਟਾਈਮ ਆ ਸਾਰਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਹੈ ਕਿ ਸਾਡੇ ਦੋਸਤਿਆਂ ਦੇ ਸੌਖਾ ਸਖਤ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਸਾਫ ਦੋਇਆ ਜਾਵੇ